ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਜੋ ਸੰਗਰਾਂਦ ਹੈ, ਉਹ ਅੱਜ ਵਿਸਾਖ ਦੀ ਸੰਗਰਾਂਦ ਹੈ, ਭਾਵ ਕਿ ਵਸਾਖੀ ਦਾ ਮਹੀਨਾ ਚੜ੍ਹਿਆ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸ਼੍ਰੀ ਦਸਮ ਗ੍ਰੰਥ ਵਿੱਚ ਅੰਗ ਨੰਬਰ ਤਿੰਨ ਸੌ ਉਣਹੱਤਰ ਦੇ ਉੱਤੇ ਇਸ ਨੂੰ ਬਾਰਾਂ ਮਾਹ ਵਿੱਚ ਇਸ ਤਰ੍ਹਾਂ ਬਿਆਨ ਕਰਦੇ ਹਨ। ਲਓ ਸਰਵਣ ਕਰੋ ਜੀ। ਏਕ ਸਮੈ ਰਹੇ ਕਿੰਸਕ ਫੂਲੇ, ਏਕ ਸਮੈ ਰਹੇ ਕਿੰਸਕ ਫੂਲੇ, ਸਖੀ ਤਹਿ ਪੌਨ ਬਹੈ ਸੁਖਦਾਈ। ਭੌਰ ਗੁੰਜਾਰਤ ਹੈ ਇਤ ਤੇ ਉਤ, ਭੌਰ ਗੁੰਜਾਰਤ ਹੈ ਇਤ ਤੇ ਉਤ, ਤੇ ਮੁਰਲੀ ਨੰਦ ਲਾਲ ਬਜਾਈ। ਰੀਝ ਰਹਿਓ ਸੁਨ ਕੈ ਸੁਰ ਮੰਡਲ, ਰੀਝ ਰਹਿਓ ਸੁਨ ਕੈ ਸੁਰ ਮੰਡਲ, ਤਾ ਛਬ ਕੋ ਵਰਣਿਓ ਨਹੀਂ ਜਾਈ। ਤੌਨ ਸਮੈ ਸੁਖਦਾਇਕ ਥੀ ਰਿਤ, ਤੌਨ ਸਮੈ ਸੁਖਦਾਇਕ ਥੀ ਰਿਤ, ਅਵਸਰ ਯਾਹੇ ਪਈ ਦੁਖਦਾਈ। ਤੌਨ ਸਮੈ ਸੁਖਦਾਇਕ ਥੀ ਰਿਤ, ਅਵਸਰ ਯਾਹੇ ਪਈ ਦੁਖਦਾਈ। ਇਹ ਸੀ ਬਾਰਾਂ ਮਾਹ ਜੀ। ਅੱਗੋਂ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਬਿਰਹਾ ਨਾਟਕ ਦੇ ਵਿੱਚ ਜੋ ਗੋਪੀਆਂ ਦਾ ਬਿਰਹਾ ਹੈ, ਕ੍ਰਿਸ਼ਨ ਭਗਵਾਨ ਜਦੋਂ ਛੱਡ ਕੇ ਚਲੇ ਗਏ ਸਨ ਤੇ ਊਧੋ ਨੂੰ ਫਿਰ ਵਾਪਸ ਭੇਜਦੇ ਹਨ, ਕਹਿੰਦੇ ਹਨ ਜਾਓ ਗੋਪੀਆਂ ਦਾ ਹਾਲ ਪਤਾ ਕਰਕੇ ਆਓ, ਉਹਨਾਂ ਦਾ ਕੀ ਹਾਲ ਹੈ। ਤਾਂ ਗੋਪੀਆਂ ਵੀ ਜਿਹੜੀਆਂ ਹਨ ਉਹ ਊਧੋ ਨੂੰ ਇਸ ਬਾਰਾਂ ਮਹੀਨੇ ਦੇ ਵਿੱਚ ਉਸ ਦਾ ਬਿਆਨ ਕਰਦੀਆਂ ਹਨ ਕਿ ਅਸੀਂ ਕ੍ਰਿਸ਼ਨ ਦੇ ਵਿਯੋਗ ਵਿੱਚ ਕਿਵੇਂ ਰਹੀ ਹਾਂ, ਕਿਵੇਂ ਰਹਿ ਰਹੀਆਂ ਹਾਂ। ਲਓ ਉਹ ਵੀ ਸਰਵਣ ਕਰੋ ਜੀ। ਉਸ ਦੇ ਵਿੱਚ ਜੋ ਵਿਸਾਖ ਦਾ ਮਹੀਨਾ ਹੈ, ਗੋਪੀਆਂ ਇਸ ਤਰ੍ਹਾਂ ਬਿਆਨ ਕਰਦੀਆਂ ਹਨ, ਕਹਿੰਦੀਆਂ ਹਨ: ਬਾਸ ਸੁਬਾਸ ਆਕਾਸ ਮਿਲੀ, ਬਾਸ ਸੁਬਾਸ ਆਕਾਸ਼ ਮਿਲੀ, ਅਰ ਬਾਸਤ ਭੂਮ ਮਹਾ ਛਬ ਪਾਈ। ਸੀਤਲ ਮੰਦ ਸੁਗੰਧ ਸਮੀਰ ਬਹੈ, ਸੀਤਲ ਮੰਦ ਸੁਗੰਧ ਸਮੀਰ ਬਹੈ, ਮਕਰੰਦ ਨਿਸੰਕ ਮਿਲਾਈ। ਪੈਰ ਪਰਾਗ ਰਹੀ ਬੈਸਾਖ, ਪੈਰ ਪਰਾਗ ਰਹੀ ਬੈਸਾਖ, ਸਭੈ ਬ੍ਰਿਜ ਲੋਗਨ ਕੀ ਦੁਖਦਾਈ। ਮਾਲਨ ਲੈਬ ਕਰੋ ਰਸ ਕੋ, ਟਸਕਿਓ ਨਾ ਹੀਓ ਕਸਕਿਓ ਨਾ ਕਸਾਈ। ਮਾਲਨ ਲੈਬ ਕਰੋ ਰਸ ਕੋ, ਟਸਕਿਓ ਨਾ ਹੀਓ ਕਸਕਿਓ ਨਾ ਕਸਾਈ। ਇਹ ਸੀ ਸ੍ਰੀ ਦਸ਼ਮ ਦਸਮ ਗ੍ਰੰਥ ਵਿੱਚ ਗੋਪੀਆਂ ਦਾ ਬਿਰਹਾ ਨਾਟਕ। ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਬੜੀ ਹੀ ਅਪਾਰ ਬਖਸ਼ਿਸ਼ ਕਿਰਪਾ ਕੀਤੀ। ਜੋ ਇਹ ਵਿਸਾਖੀ ਹੈ, ਉਸ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇੱਕ ਐਸਾ ਅਚਰਜ ਕਾਰਨਾਮਾ ਕਰ ਵਿਖਾਇਆ ਕਿ ਸਾਰੇ ਸੰਸਾਰ ਦੇ ਵਿੱਚ ਉਹ ਕਾਰਨਾਮਾ ਜਿਹੜਾ ਕਿਸੇ ਨੇ ਨਹੀਂ ਕੀਤਾ, ਉਹ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਵਿਸਾਖੀ, ਇਕੱਤੀ ਮਾਰਚ ਦੀ ਵਿਸਾਖੀ ਜੋ ਉਸ ਨੂੰ ਉਸ ਦਿਨ ਕੀਤਾ। ਉਸ ਦਾ ਮੈਂ ਬਿਆਨ ਅਗਲੀ ਵੀਡੀਓ 'ਚ ਕਰਾਂਗਾ। ਮੈਂ ਰਣਵੀਰ ਸਿੰਘ ਰਾਣਾ ਜੀ, ਜੋ ਮੇਰਾ ਇਹ ਚੈਨਲ ਹੈ, ਇਸ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਵੀ ਮੈਂ ਆਪ ਜੀ ਅੱਗੇ ਰੱਖ ਸਕਾਂ ਜਾਂ ਆਪ ਜੀ ਉਸ ਨੂੰ ਦੇਖ ਸਕੋ। ਤਾਂ ਇਹ ਜੋ ਮਹੀਨਾ ਹੈ ਵਿਸਾਖ ਦਾ, ਇਹ ਸਾਰੇ ਹੀ ਪਰਿਵਾਰਾਂ ਨੂੰ ਲਾਹੇਵੰਦ ਹੋਵੇ, ਹਰ ਪ੍ਰਕਾਰ ਘਰ ਵਿੱਚ ਦੇਹ ਤੰਦਰੁਸਤੀ ਹੋਵੇ, ਅੰਨ ਧਨ ਦੇ ਭੰਡਾਰੇ ਭਰੇ ਹੋਣ ਔਰ ਲੋਕਾਂ ਦੇ ਕਾਰੋਬਾਰ ਅੱਛੇ ਹੋਣ, ਚੰਗੇ ਹੋਣ ਤੇ ਆਪਣੇ ਸਤਿਗੁਰ ਦੇ ਉੱਤੇ ਭਰੋਸਾ ਹੋਵੇ, ਸਿਦਕ ਰੱਖਿਆ ਜਾਵੇ। ਇਹੀ ਮੇਰੀ ਸ੍ਰੀ ਸਤਿਗੁਰੂ ਉਦੈ ਸਿੰਘ ਜੀ ਦੇ ਚਰਨਾਂ ਵਿੱਚ ਅਰਜ ਬੇਨਤੀ ਹੈ ਕਿ ਸਭ ਨੂੰ ਸੁਖ ਹੋਵੇ। ਸਤਿ ਸ੍ਰੀ ਅਕਾਲ ਜੀ।